10:30.
10:30.
ਸ਼ਾਮ ਤੱਕ।
ਆਹੀ 10:45।
ਸਾਰੀਆਂ 11।
ਸਾਰੀਆਂ 11। ਮੁੰਡਾ ਵੇਖ ਕਿੱਡਾ ਗਰਮ ਸਾਡਾ।
ਗਰਮੀ ਦੇ ਮਾਲ ਬਗਾਨਾ।
12 ਰੁਪਏ। 50 ਲੱਖ 12 ਰੁਪਏ। ਹਾਂਜੀ, 50 12 ਰੁਪਏ। ਬੋਲੀ ਪੱਕੀ ਬੋਲੀ 12 ਰੁਪਏ। ਸਾਰੀ ਕਰੀਏ। 12 ਰੁਪਏ। ਸਵਾ 18 ਸਾਰੇ। ਮੰਡੀ ਮੈਂ ਕੱਢ ਰਹਾ ਹੂੰ। ਹਾਂ ਜੀ, ਕੱਢਣਾ ਮੈਂ। 18.75।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਅੱਜ ਮੈਂ ਆਇਆ ਸੀ ਕਿਸਾਨ ਵੀਰੋ ਫਿਰੋਜ਼ਪੁਰ ਸਬਜ਼ੀ ਮੰਡੀ 'ਚ। ਸਬਜ਼ੀ ਮੰਡੀ ਦੇ ਵਿੱਚ ਮਿਰਚਾਂ ਵਾਲੀ ਬੋਲੀ ਚੱਲਣ ਵਾਲੀ ਹੈ। ਤੁਹਾਨੂੰ ਅੱਜ ਵਿਖਾਵਾਂਗੇ ਹਰੀ ਮਿਰਚ ਦਾ ਕੀ ਰੇਟ ਚੱਲ ਰਿਹਾ। ਵੀਡੀਓ ਦੇ ਨਾਲ ਜੁੜੇ ਰਹੋ। ਜਿਨ੍ਹਾਂ ਕਿਸਾਨ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਤੁਹਾਨੂੰ ਦਿਖਾਉਣੇ ਆ ਲਾਈਵ ਹਰੀ ਮਿਰਚ ਦਾ ਰੇਟ ਕੀ ਚੱਲ ਰਿਹਾ।
ਸਾਹਿਬਾ, ਸਾਹਿਬਾ ਕਿੰਨਾ ਕੱਟਾ ਹੈ?
250 ਹਾਜ਼ਰ, 150, 200 ਸ਼ਾਮ ਨੂੰ।
400 ਦੀ ਗੱਲ ਕਰੋ ਜੀ।
400 ਜੀ।
ਹਾਜ਼ਰ ਬੋਲਣਾ।
ਜਿਵੇਂ ਮਰਜ਼ੀ ਬੋਲੋ। ਆਹ ਲਾਲਾ ਕਿੱਥੋਂ ਆਇਆ? ਪਹਿਲਾਂ ਮਿਰਚਾਂ ਦਾ ਵਪਾਰੀ ਲੱਗਦਾ ਮੈਨੂੰ। ਆਓ ਜੀ, ਤਗੜੇ ਹੋਵੋ।
ਬੋਲੋ। ਉਹਨੇ ਪਹਿਲੇ
ਗਿਆ, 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 ਗਿਆ।
ਅਰੇ ਕਾਕਾ, ਮਾੜੀ ਮਾੜੀ ਖੁੱਲ੍ਹੀ ਕਰ। ਤਗੜਾ ਹੋ ਜਾਏਗਾ ਨਾ। ਬੋਲੋ ਮੁੰਡਿਓ, ਨਾ ਰੱਖੋ।
250 ਕੱਟਾ 10 ਰੁਪਏ ਜੀ।
250 ਕੱਟਾ 10 ਪੱਕੇ ਯਾਰ। ਸਾਰਾ 10 ਪੱਕੇ।
10.25।
10.25।
ਆ 260 ਦਾ।
ਹਾਜ਼ਰ 10.25। ਆਓ ਜੀ, ਗੱਲ ਕਰਨੀ ਮਰਦਾਂ ਵਾਲੀ, ਉਹ ਨਹੀਂ ਗੱਲ ਕਰਨੀ।
ਝੂਠੀ ਮੁੱਠੀ ਨਹੀਂ ਕਰਨਾ। 10.5. 10.5.
10.5.
ਸ਼ਾਮ ਤੱਕ।
ਆਹੀ 10:45।
ਸਾਰੀਆਂ 11।
ਸਾਰੀਆਂ 11। ਮੁੰਡਾ ਵੇਖ ਕਿੱਡਾ ਗਰਮ ਸਾਡਾ।
ਗਰਮੀ ਦੇ ਮਾਲ ਬਗਾਨਾ।
ਸਾਰੀਆਂ 11।
ਓਏ ਫੋਟੋਆਂ ਵਾਲਾ ਕਿਹੜਾ ਯਾਰ, ਤੂੰ ਫੋਟੋ ਸਾਨੂੰ।
ਸਾਰੀਆਂ 11.25। ਸਾਰੀਆਂ 11.25 ਜਾਂਦੀ ਏ। ਸਾਰੀਆਂ
ਸਾਰੀਆਂ 11.25।
ਮਾੜੀ ਮਾੜੀ ਖੁੱਲ੍ਹੀ ਕਰੋ। ਖੁੱਲ੍ਹੀ ਕਰੋ। ਸਾਢੇ 11।
ਖੁੱਲ੍ਹਾ ਛੱਡ ਯਾਰ, ਹੱਥ ਖੁੱਲ੍ਹਾ ਛੱਡ ਤੂੰ, ਹੱਥ ਖੁੱਲ੍ਹਾ ਛੱਡ।
ਉਧਰ 11.25।
ਕਿੱਧਰ?
ਸਾਰੀਆਂ 400, 400, 11.25।
ਬੋਲੀ ਬੋਲ ਕੇ ਵਹਾਨ ਵਾਲੇ।
11.5।
ਚੱਲ ਤੱਕ 11.5।
11.5।
1000 ਕੱਟਾ, 2000, 3000 ਕੱਟਾ ਹੋਵੇ, ਗੱਲ ਨਾ ਕਰੀਂ।
11.5 ਜਾਂਦੀ ਏ। ਇੱਕ, ਦੋ, ਢਾਈ, ਪੌਣੇ ਤਿੰਨ, 11.5। ਬੋਲਦਾ ਕੋਈ? ਉਹ ਤੁਸੀਂ ਸਾਡੇ ਫੋਟੋ ਖਿਚਾਉਣ ਆਏ ਜੇ ਮਾਰ।
ਆਹ ਵੇਖੋ ਜੀ।
11.5। ਚੱਲਿਆ ਬਈ। ਇੱਕ, ਦੋ, ਢਾਈ। ਉਹ ਮੁੰਡਿਆ 6 ਫੁੱਟਿਆ, ਬੋਲੀ ਪਾਉਣ ਜਾਵੇ। 11.5।
ਉਹ ਤੂੰ ਵੀ ਖਿੱਚ ਦਿਆ ਕਰ ਮੀਟਰ।
ਮੈਂ ਚਵਾਨੀ
ਇੱਕ ਤਾਂ ਦੂਜੀ ਵਾਰੀ ਨਹੀਂ ਬੋਲਣਾ ਕਿਸੇ ਨੇ ਪੁੱਛ।
ਕੋਈ ਪੁੱਛ ਕੇ ਨਹੀਂ।
11.25, ਇੱਕ ਵਾਰੀ 11.25। ਸਭ ਨੂੰ ਸੁਣੀਂਦਾ ਪਿਆ ਹੈ।
ਮੈਨੂੰ ਮਾੜਾ ਜਿਹਾ ਲੱਗਦਾ ਪਿਆ, ਮੈਂ ਮਾੜੀ ਨਵੀਂ ਚੱਲਦੀ।
ਹਾਂ, ਇਹ ਪਤਾ ਹੀ, ਪਤਾ ਹੀ, ਹਾਂ, ਬਿਲਕੁਲ ਸਹੀ।
ਅੱਛਾ,
ਬਣੇਗਾ ਕੰਮ, ਬਣੇਗਾ ਕੰਮ, ਤੂੰ ਬੋਲ ਮਾੜਾ ਜਿਹਾ।
ਜਾਂਦੀ ਹੈ, ਚੱਲਿਆ ਬਈ।
ਬੋਲ ਮਾੜਾ। ਚੱਲਿਆ, ਚੱਲਿਆ। ਬੋਲ ਹਾਲੀ ਮੇਰੇ ਬੰਦੇ ਦੀ ਤੇਰੀ ਚਵਾਨੀ। ਚੱਲ ਸ਼ੇਰਾ। ਹੋਰ ਕਿਹੜਾ, ਹੋਰ ਕਿਹੜਾ?
ਆ ਗਈ ਯੂਨਾਈਟਿਡ, ਸਾਰੇ ਯੂਨਾਈਟਿਡ, ਯੂਨਾਈਟਿਡ ਆ ਗਈ ਓਏ। ਯੂਨਾਈਟਿਡ ਕਿੰਨਾ ਸੌ ਕੱਟਾ ਹੈ?
ਹਾਂਜੀ।
ਕਿੰਨੇ ਕੱਟੇ? 270 ਟਿੱਕਾ ਮਾਰਕਾ, ਟਿੱਕਾ ਮਾਰਕਾ ਤੇਰਾ ਮੇਰੇ ਕੋਲ।
300, 300। ਲਓ ਜੀ, 300 ਹਾਜ਼ਰ, 200 ਸ਼ਾਮ ਨੂੰ।
ਠੀਕ ਹੈ।
ਬੱਲਾ! ਕਿੰਨੇ ਵਜੇ? 300, 5:30, 6 ਵਜੇ ਬੋਲੀ ਤੋਂ ਪਹਿਲਾਂ ਪਹਿਲਾਂ।
ਹਾਜ਼ਰ ਬੋਲੋ ਬਾਈ ਜੀ, ਹਾਜ਼ਰ ਬੋਲੋ, ਕੋਈ ਚੱਕਰ ਨਹੀਂ, ਤੁਸੀਂ ਹਾਜ਼ਰ ਬੋਲੋ।
ਹਾਂਜੀ, ਬੋਲੋ ਜੀ। ਬੋਲੋ। 500। ਉਹ ਤੂੰ ਬੋਲੀ ਬਹੁਤ ਸਿਆਣੀ ਆ, ਕਮਲੀ, ਬੋਲ, ਬੋਲ।
ਇੱਕ, ਦੋ, ਤਿੰਨ, ਚਾਰ ਹਾਜ਼ਰ, 13 ਪੱਕੇ।
ਉਹ 15 ਪੱਕੇ, ਕੋਈ ਬੋਲੀ।
ਬੋਲੀ ਤੂੰ ਬੋਲ।
ਉਹ 16 ਪੱਕੇ ਚੱਲੀ ਹੂੰ।
ਤੇ ਫਿਰ ਕੀ, 16.25 ਕਰ ਇਹ ਕਿਹੜਾ ਕਮਾਲ?
16.25 ਪੱਕੇ ਬੋਲੀ। ਤੁੰਨ ਕੇ ਰੱਖਾਂ ਕਰ।
ਇੱਥੇ ਭਾਅ ਮੁੱਕਿਆ ਪਿਆ।
16.5, 16.5, 16.5। ਉਹ 16.5 ਮੁੰਡੇ ਤੁੰਨ ਗਏ ਆਪਾਂ ਨੂੰ।
ਮੁੰਡੇ ਕਿਹੜੇ?
16.5 ਚੱਲਿਆ ਬਈ।
ਮੁੰਡੇ ਸਾਡੇ ਕੋਲ ਵੀ ਕਿਹੜੀ ਯਾਰ, ਇਹ ਕਿਹੜੀ ਗੱਲ ਹੈ?
16.5 ਚੱਲਿਆ ਬਈ। 16.5।
ਕਿਹੜਾ ਲਾਟ ਏ?
ਉੱਧਰ ਸਾਰੇ, ਸਾਰੇ ਇਕੱਠੇ ਹਾਜ਼ਰ, ਇਕੱਠੇ ਜਾਣੇ ਸਾਰੇ, ਕੋਈ ਛੋਟਾ ਵੱਡਾ।
ਮਗਰ ਕਿੰਨਾ ਹੈ?
ਹੈਂ?
ਮਗਰ?
ਮਗਰ 170, 200 ਮਗਰ ਹੈਗਾ ਹੈ। ਹਾਂ। 300 ਕੱਟਾ ਹੈ ਸਾਰਾ।
ਕੀ ਬੋਲੀ ਏ?
ਹਾਂ, 300 ਕੱਟਾ ਹੋ ਗਿਆ। 16.5। ਤੂੰ ਹਾਜ਼ਰ ਬੋਲ ਲੈ।
17.75।
ਹਾਂ।
17.75।
17.75।
ਤੇਰੀ ਨਹੀਂ ਬੋਲੀ, ਭੁਲੇਖੇ।
ਹਾਜ਼ਰ 17।
ਸਾਰਾ 17।
ਸਾਰਾ 17।
ਭੁਲੇਖੇ ਬੋਲੀ ਪੈਣ। ਕੀ ਬੋਲੀ ਏ?
ਹਾਜ਼ਰ 17.25।
ਓਏ ਬੋਲਣਾ ਨਹੀਂ।
ਹਾਜ਼ਰ 17.25।
ਬੋਲੀ ਪਾਣ ਦੇ ਯਾਰ।
ਹਾਜ਼ਰ 17.25 ਜੀ, ਹਾਜ਼ਰ 17.25।
ਸਾਰਾ ਸਵਾ
ਸਾਰਾ 17.25। ਸਾਰਾ 17.25।
ਉਹ ਕਹਿੰਦਾ ਨਾ ਬੋਲ।
ਸਾਰੇ 17.25। ਸਾਰੇ 17.25। ਸਾਰਾ 17.25। ਇੱਕ, ਦੋ, ਢਾਈ,
ਚਾਹੀਦੇ ਨੇ।
ਸਾਰੇ 17.25। ਸਾਰੇ 17.25 ਬਈ।
ਬੋਲੀ ਹੁਣ।
300 ਹਾਜ਼ਰ, 200 ਸ਼ਾਮ ਨੂੰ।
ਇੱਧਰ, ਇੱਧਰ।
17.25।
ਵੀਡੀਓ, ਵੀਡੀਓ ਬਣਦੀ ਪਈ ਏ।
ਹਾਂ, ਹੱਥ ਖੁੱਲ੍ਹੇ ਕਰ ਯਾਰ।
17.25 ਫਿਰ ਕਿੱਥੇ ਆ?
ਕਿੰਨਾ ਲੈਣਾ ਈ?
17.25।
ਬੋਲੀ ਇੱਧਰ।
ਅਰੇ ਤੂੰ
ਆਪਾਂ ਵੜੇ ਪਏ ਆ। 17.5 ਜਾਂਦੀ, ਇੱਕ, ਦੋ, ਢਾਈ, 2.75।
ਕੀ ਗੱਲ ਹੈ?
17.25।
ਹਾਜ਼ਰ 18.75।
ਹਾਜ਼ਰ 18.75।
18.75, ਇਸ ਤਰ੍ਹਾਂ ਤੁੰਨਾਂਗੇ। ਗੱਲਾਂ ਕਰਦੀ ਫਿਰਦੀ ਏ ਸਾਡਾ।
ਹਾਜ਼ਰ 18.75। ਚੱਲਿਆ ਵੀ ਹਾਜ਼ਰ 18.75।
ਹਾਂ। ਇੱਧਰ ਕੀ ਤੂੰ ਵਪਾਰੀ ਨਹੀਂ?
ਓਏ ਬੜੇ
ਚਾਰ ਪੰਜ ਮੁੰਡੇ ਤੇਰੇ ਮਗਰ ਲੱਗੇ ਫਿਰਦੇ ਨੇ, ਤੂੰ ਫੜਿਆ ਪਿਆ।
18 ਚੱਲਿਆ ਬਈ।
ਯਾਰ ਮਾਲਕ, ਜਾ ਮਾਲਕ ਫਿਰ।
ਸਾਰਾ ਕਰ ਦੇ ਯਾਰ। ਹਾਜ਼ਰ 18.75।
ਜਾ ਮਾਲਕ ਯਾਰ ਤੂੰ।
ਸਾਰਾ ਕਰ ਦੇ, ਸਾਰਾ ਕਰ ਦੇ।
ਸਾਰਾ 18.75।
18 ਸਾਰੇ ਕੇ, 18.75 ਸਾਰੇ ਅੱਗੇ ਬੋਲੋ।
ਸਾਰਾ 18.75। ਸਾਰਾ 18.75।
ਹੁਣ ਹੋ ਗਏ ਲਾਗੇ ਤਾਗੇ, ਘਬਰਾ ਨਾ ਤੂੰ।
ਜਾਵੇ, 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 ਜਾਵੇ।
ਜਾਵੇ, ਜਾਵੇ।
ਜਾ ਰਹੀ ਓਏ।
ਪੌਣੇ ਆਪਾਂ ਵੜੇ ਪਏ ਆ।
ਓ ਯਾਰ, ਵੜੇ ਪਏ ਕੋਈ ਤੰਨੋ।
ਇੱਕ, ਦੋ, ਢਾਈ, 2.75। ਚੱਲਿਆ ਚੱਕ ਮੇਰੇ ਯਾਰ।
ਚਲੋ, ਹੋਰ ਕਿਹੜਾ ਰਹਿ ਗਿਆ?
11, 11।
11.25, 90, 11.25, 11.5, ਹਾਂਜੀ, 11.5। ਉਹ 12 ਰੁਪਏ, 12 ਰੁਪਏ, 50 ਲੱਖ, 12 ਰੁਪਏ। ਹਾਂਜੀ, 50, 12 ਰੁਪਏ। ਉਹ ਜੀ ਪੱਕੀ ਬੋਲੀ 12 ਰੁਪਏ। ਆ ਦੇ ਨੇ ਜਾਣਾ ਯਾਰ। 12 ਰੁਪਏ, 12.25, 50 ਲੱਖ, 12.25, 12.25, 50 ਲੱਖ, 12.25। ਬੋਲੀ ਜਾਇਓ, ਜਾਏ ਜੀ, 12.5, ਜਾਏ, ਜਾਏ, 12.5। ਆ ਬੋਲੋ ਯਾਰ, 40 ਲੱਖ ਆ, 40 ਲੱਖ ਬੋਲੀ, 10 ਪੱਕੇ। ਇਹ ਛਿੱਦੇ ਦਾ ਕਿੰਨੇ ਆ ਯਾਰ? ਟਰਾਲੀ ਖੜੀ ਆ, ਭੇਜੋ ਭਾਈ।
ਮੈਂ ਭਰ ਲਾਂਗਾ ਲਫਾਫਾ, ਭਰ ਲਾਂਗਾ।
10.5, 11, 11।
ਕਿੰਨੇ ਕੱਟਣੇ ਵਾਲੇ?
40 ਹਾਜ਼ਰ। ਨਾ ਨਾ, ਹਾਜ਼ਰ, ਹਾਜ਼ਰ।
11.25।
11.25, 11.25, 11.5।
ਜਾਣ ਦੋ, ਜਾਣ ਦੋ।
11.5, 11.5, 11.5, 40 ਲੱਖ ਹਾਜ਼ਰ।
5 ਵਾਲੀ ਤਾਂ ਮੈਂ ਕਿਹਾ। ਨਹੀਂ, ਮੈਨੂੰ 11.5 ਵਾਲੀ।
11.75, 11.75, 11.75, 11.75, 11.75। ਜਾਏ, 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 11.75, ਜਾਏ, ਜਾਏ।
ਕੀ ਭਾਅ ਕਹਿੰਦੇ ਪਏ? ਕੱਟੇ ਦੀ ਕੋਈ ਗੱਲ ਨਹੀਂ, ਕੱਟਾ ਭਾਵੇਂ ਹੋਰ ਤਿੰਨ ਗੱਡੀਆਂ ਬਣਾ ਦੇ। ਲੈ, ਨਾ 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 ਨਾ।
17.5, 17.75। ਇਹ ਵਾਲੇ ਹੈਗੇ ਜੇ 110, ਹੋਰ ਵੀ ਹੈਗੇ ਨੇ।
ਸਾਰੇ ਦੱਸ ਦਿਓ, ਸਾਰੇ ਦੱਸ ਦਿਓ।
300, 400 ਗੱਟਾ, 400 ਗੱਟਾ, 400 ਗੱਟਾ ਪੂਰਾ ਸਾਡੇ ਕੋਲ। ਆਈ 17.75 ਆ ਬਾਈ, 18.75 ਆ, ਦੋਵੇਂ 18.75।
ਮਗਰਲੀ ਆਪਣੀ 18.75।
ਸਾਰੀ।
ਸਾਰੀ ਹੋ ਗਈ, ਆਪੇ ਹੀ ਹੋ ਗਈ, ਸਾਰੀ ਹੋ ਗਈ।
ਆ ਥੱਲੇ ਪਈ ਉਹ ਵਾਲੀ 150, 170 ਘੰਟੇ ਥੱਲੇ ਪੈ ਨੇ ਵੀਰ, ਤੇ 90 100 ਘਟਾਣਾ ਹੈ।
18 18 ਆ ਦੋਵੇਂ 110 ਕੱਟੇ।
ਸਾਰੀ 18। 2 ਰੁਪਏ ਛੋਟ, ਚੱਲ ਛੋਟ ਕੋਈ ਨਹੀਂ ਹੈਗੀ। ਸਾਰੀ 18, ਸਾਰੀ 400 ਚੱਲ। 18 18 ਕਰਨੀ ਹੋਣਾ 18.25। ਹਾਂ, 18 ਜਾਵੇ, ਆਪਾਂ ਕਰਨੀ ਕੋਈ।
ਉਹ ਆ ਗਈ।
18।
110 ਕੱਟੇ ਗਿਆ।
ਨਹੀਂ, ਆ ਸਾਰੀ ਕਰੋ ਫਿਰ।
110 ਕੱਟੇ।
100 ਹੀ ਆ, 110। ਇਹ 30 ਸਾਰੀ। ਉਹ ਕਿੰਨੇ ਨੇ? ਆ ਆ ਦੋਵੇਂ 18.25, ਦੋਵੇਂ 18.25, ਦੋਵੇਂ 18.25।
18.5। ਕਰੇ ਆਪਾਂ 18 ਤੇ।
ਨਹੀਂ ਖੜੇ, ਕੋਈ ਡਰ ਨਹੀਂ, ਉਹ ਕਰ ਲਾਂਗੇ ਆਪਾਂ, ਕੋਈ ਡਰ ਨਹੀਂ। 18.25 ਬੋਲਾਂਗੇ, ਤੂੰ ਬੋਲਣਾ ਕਾਕਾ ਹੁਣ। ਆਇਆ 18.25, ਜਾਵੇ ਜਾਵੇ ਜਾਵੇ, ਜਾਣ ਦੇ।
ਹੋ ਗਈ, ਹੋ ਗਈ।
ਉਹ ਗਈ ਫਿਰ, ਉਹ ਗਈ ਇੱਧਰ ਨੂੰ। ਬਾਕੀ ਬੋਲੋ ਯਾਰ।
ਕਿੰਨਾ ਘਟਾ ਬਾਕੀ?
100, 180 ਤੇ 90, 100, 270, 80 ਕੱਟੇ ਗਏ ਨੇ।
270।
17, 17.5। ਨਹੀਂ, ਉਹ 90 ਕੱਟੇ ਆਣੇ, ਬਾਕੀ ਆ ਜਾਣੇ।
ਬਾਕੀ ਆ ਜਾਵੇ।
ਉਹ ਨਹੀਂ, ਉਹ ਬੁੱਢਾ ਨੂੰ ਮਾਮਿਆਂ ਦੇ। 18.75, 18.75, ਬੋਲੀ ਬਾਹਰ। 18.75, 18.75, 18.75, 18, 18, ਕਰੀਏ 18, 18, 18, 18.25 ਚਾਂਦ ਕੇ ਕੱਟੋ ਸ਼ੇਰੋ।